ਇਹ ਬੂਟੇ ਹੈਗੇ ਜੀ ਸੇਬ ਦੇ। ਸੇਬ ਦੀਆਂ ਤਿੰਨ ਕਿਸਮਾਂ ਜਿਹੜੀਆਂ ਆਪਣੇ ਕੋਲੇ ਮੌਜੂਦ ਹਨ, ਜਿਹੜੀਆਂ ਕਿ ਜਿਹਦੇ 'ਚ ਹਰਮਨ 99, ਗੋਲਡਨ ਡੋਰਸੈਟ ਤੇ ਅੰਨਾ, ਤਿੰਨੇ ਹੀ ਕਿਸਮਾਂ ਤੇ ਜਿਹੜਾ ਪੰਜਾਬ ਦੇ ਵਿੱਚ ਮੌਸਮ ਦੇ ਅਨੁਸਾਰ ਕਾਫੀ ਵਧੀਆ ਫਲ ਤੁਹਾਨੂੰ ਮਿਲ ਜਾਣਾਗਾ। ਇਹ ਕਿਸਮਾਂ ਜਿਹੜੀਆਂ ਤੁਸੀਂ ਹੁਣ ਜੁਲਾਈ ਅਗਸਤ ਦੇ ਮਹੀਨੇ ਦੇ ਵਿੱਚ ਲਾ ਸਕਦੇ ਹੋਗੇ। ਵੈਸੇ ਇਹਨਾਂ ਨੂੰ ਜਿਹੜਾ ਦਸੰਬਰ ਜਨਵਰੀ 'ਚ ਵੀ ਨੰਗੀ ਜੜ੍ਹ ਵਾਲੇ ਬੂਟੇ ਲਾਏ ਜਾ ਸਕਦੇ ਆ ਤੇ ਫਰਵਰੀ ਮਾਰਚ ਦੇ ਵਿੱਚ ਵੀ ਇਹਨਾਂ ਨੂੰ ਲਾਇਆ ਜਾ ਸਕਦਾ ਹੈਗਾ। ਇਸ ਸਮੇਂ ਵੀ ਕਾਫੀ ਢੁਕਵਾਂ ਸਮਾਂ ਜਿਹੜਾ ਬੂਟੇ ਲਾਉਣ ਦਾ ਸ਼ੁਰੂ ਹੋਣ ਜਾ ਰਿਹਾ ਅਗਲੇ ਮਹੀਨੇ, ਤੇ ਉਹਦੇ ਲਈ ਤੁਸੀਂ ਇਹ ਵੈਰਾਈਟੀਆਂ ਜਿਹੜੀ ਆਪਣੇ ਗਾਰਡਨ ਦੇ ਲਈ ਚੂਜ਼ ਕਰ ਸਕਦੇ ਹੋ, ਚੁਣ ਸਕਦੇ ਹੋ। ਇਹ ਵੈਰਾਈਟੀਆਂ ਕਿਸੇ ਵੀ ਜਗ੍ਹਾ ਤੋਂ ਲੈ ਕੇ ਤੁਸੀਂ ਲਾਓ, ਆਪਣੇ ਕੋਲ ਵੀ ਤੁਹਾਨੂੰ ਇਹ ਮੌਜੂਦ ਮਿਲ ਜਾਣਗੀਆਂ ਜਾਂ ਕਿਤੋਂ ਵੀ ਲੈ ਕੇ ਲਾਉਣੀਆਂ, ਪਰ ਵੈਰਾਈਟੀ ਦਾ ਤੁਸੀਂ ਜਿਹੜਾ ਖਾਸ ਧਿਆਨ ਰੱਖਣਾ ਗਾ। ਪਹਿਲਾਂ ਸਾਡੇ ਨਾਲ ਹੋਈ ਆ ਕਿ ਦੇਸੀ ਸੇਬ ਇੱਕ ਲੈ ਕੇ ਲਾ ਲਿਆ, ਨਾ ਉਹ 'ਤੇ ਫਲ ਆਉਂਦਾ ਨਾ ਵਾਸਤਾ, ਉਹ ਜਿਹੜੇ ਗਰੋਥ ਕਰੀ ਜਾਂਦਾ ਤੇ ਵੱਡਾ ਹੋਈ ਜਾਂਦਾ, ਫਲ ਉਹਦੇ 'ਤੇ ਕੋਈ ਨਹੀਂ ਆ ਰਿਹਾ। ਸੋ ਵੈਰਾਈਟੀ ਕੰਨੀ ਮੁੱਖ ਧਿਆਨ ਤੁਸੀਂ ਬੂਟਾ ਲਾਉਣ ਵੇਲੇ ਦੇਣਾ। ਧੰਨਵਾਦ ਜੀ।